ਜਾਸ਼ਨੌਨੀ ਕਮੇਟੀ ਪ੍ਰਧਾਨ ਸਾਹਿਬ ਨੇ ਪੰਜਾਬ ਸਰਕਾਰ ਨੂੰ ਜਿਹੜੀ ਇੱਕ ਗੱਲ ਚਿਤਾਈ ਸੀ ਕਿ ਜਿਹੜਾ ਸਰਕਾਰ ਦਾ ਕੰਮ ਆ ਉਹ ਸਰਕਾਰ ਕਰੇ ਤੇ ਜਿਹੜੇ ਧਾਰਮਿਕ ਸਮਾਗਮ ਆ ਉਹਦੇ ਵਿੱਚ ਸ਼ਰੌਣੀ ਕਮੇਟੀ ਜਿਹੜੇ ਸਮਾਗਮ ਕਰਦੀ ਆ ਉਹਨਾਂ ਵਿੱਚ ਸਰਕਾਰ ਜਿਹੜੀ ਹੈ ਸ਼ਾਮਲ ਹੋਵੇ ਸੋ ਅੱਜ ਇੱਕ ਵੱਡਾ ਰੋਸ ਸੰਗਤ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਸ਼੍ਰੀਨਗਰ ਦੇ ਵਿੱਚ ਇੱਕ ਸਮਾਗਮ ਯੋਜਿਤ ਕੀਤਾ ਜਿਹੜਾ ਕਿ ਪੰਜਾਬ ਦੀ ਭਾਸ਼ਾ ਵਿਭਾਗ ਵੱਲੋਂ ਕੀਤਾ ਗਿਆ ਜਿਸ ਦੇ ਵਿੱਚ ਇੱਕ ਗਾਉਣ ਵਾਲੇ ਭਰਾ ਜਿਹੜੇ ਆ ਉਥੇ ਗੀਤ गा ਰਹੇ ਆ ਤੇ ਸੰਗਤ ਜਿਹੜੀ ਆ ਉਹ ਸੰਗਤ ਨਾ ਕਹਿ ਰਵਾਂ ਕਿ ਜਿਹੜੇ ਉਥੇ ਹਾਜ਼ਰੀਨ ਨੇ ਉਹ ਉਥੇ ਭੰਗੜੇ ਪਾ ਰਹੇ ਨੇ ਸੋ ਗੁਰੂ ਤੇਗ ਬਹਾਦਰ ਜੀ ਦਾ ਸ਼ਾਦਨ ਦਿਵਸਾ ਤੇ ਉਸ ਦੇ ਯੋਜਿਤ ਸਰਕਾਰੀ ਸਮਾਗਮ ਦੇ ਵਿੱਚ ਭੰਗੜੇ ਪਾਏ ਜਾ ਰਹੇ ਨੇ ਤੇ ਗਾਣੇ ਗਾਏ ਜਾ ਰਹੇ ਨੇ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ ਜਿਹੜਾ ਕਿ ਸੰਗਤ ਦੇ ਵਿੱਚ ਭਾਰੀ ਰੋਸ ਆ ਕਿਉਂਕਿ ਅਸੀਂ ਪਹਿਲਾਂ ਵੀ ਇਹੀ ਗੱਲ ਕਹੀ ਸੀਗੀ ਜਿਹੜੇ ਧਾਰਮਿਕ ਸਮਾਗਮ ਨੇ ਇਹਨਾਂ ਦੀ ਮਰਜ਼ਾ ਦਾ ਵੰਦਾ ਜਿਹੜਾ ਖਿਆਲ ਹੈ ਜਾਂ ਡਿਊਟੀ ਹੈ ਉਹ ਸ਼ਰੋਣੀ ਕਮੇਟੀ ਵਾਖੂਬੀ ਨਿਭਾ ਸਕਦੀ ਆ ਜੇ ਬਿਹਾਰ ਸਰਕਾਰ ਸਾਰਾ ਖਰਚਾ ਕਰਕੇ ਤੇ ਧਾਰਮਿਕ ਸਮਾਗਮਾਂ ਦਾ ਪ੍ਰਬੰਧ ਸ਼ਰੋਣੀ ਕਮੇਟੀ ਨੂੰ ਦੇ ਸਕਦੀ ਆ ਤਾਂ ਇਸ ਸਰਕਾਰ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਆ ਭਗਵੰਤ ਮਾਨ ਜੀ ਕਹਿੰਦੇ ਸਾਡੇ ਕੋਲ ਕਾਪੀਰਾਈਟ ਆ ਸੋ ਇਹ ਗੱਲ ਹੁਣ ਕਾਪੀਰਾਈਟ ਭੰਗੜੇ ਦਾ ਆ ਭਗਵੰਤ ਮਾਨ ਜੀ ਕੋਲੇ ਉਹਨਾਂ ਨੇ ਭੰਗੜਾ ਪਾਤਾ ਸੋ ਸੰਗਤ ਦੇ ਵਿੱਚ ਭਾਰੀ ਹੋਸ ਆ ਇਸ ਦੀ ਡਟ ਕੇ ਨਿਖੇਧੀ ਕਰਦੀ ਆ ਸ਼ਰੋਣੀ ਗੁਰਦੁਆਰਾ ਪ੍ਰਬੰਧ ਕਮੇਟੀ ਤੇ ਸੰਗਤ ਹੀ ਇਸ ਗੱਲ ਦਾ ਜਵਾਬ ਪੁੱਛੇ ਕਿ ਜਿਹੜਾ ਕੁਝ ਕੀਤਾ ਜਾ ਰਿਹਾ ਅਸੀਂ ਤਾਂ ਸਰਕਾਰ ਨੂੰ ਨਹੀਂ ਰੋਕਿਆ ਅਸੀਂ ਤਾਂ ਉੱਥੇ ਜਾ ਕੇ ਸ਼੍ਰੀਨਗਰ ਕੋਈ ਸ਼ਰੌਣੀ ਕਮੇਟੀ ਨੇ ਤਾਂ ਕੋਈ ਰੁਕਾਵਟ ਨਹੀਂ ਪਾਈ ਨਾ ਅਸੀਂ ਪਾਉਣੀ ਆ ਪਰ ਜਿਹੜਾ ਕੰਮ ਸਰਕਾਰ ਦੇ ਕਰਨ ਵਾਲਿਆਂ ਨੇ ਨੇ ਸੜਕਾਂ ਬਣਾਉਣੀਆਂ ਪ੍ਰਬੰਧ ਕਰਨਾ ਹੈ ਟੈਂਟ ਸਿਟੀ ਬਣਾਉਣੀ ਹੋਰ ਯਾਤਰੀਆਂ ਦਾ ਪ੍ਰਬੰਧ ਕਰਨਾ ਉਹ ਸਰਕਾਰਾਂ ਦਾ ਕੰਮ ਹੁੰਦਾ ਅੱਜ ਇਹ ਇਸ ਗੱਲ ਦਾ ਜਵਾਬ ਮਿਲ ਗਿਆ ਹਾਲੇ ਮੈਨੂੰ ਲੱਗਦਾ ਕੰਮ ਸ਼ੁਰੂ ਨਹੀਂ ਹੋਇਆ ਸੋ ਇਹ ਇੱਕ ਬਹੁਤ ਵੱਡਾ ਅਫਸੋਸ ਹੈ ਕਿ ਕੋਈ ਵੀ ਗੱਲ ਹੈ ਉਸ ਨੂੰ ਜਿਨਾ ਕਿ ਰਾਜਨੀਤਿਕ ਰਾਂਗ ਕਰ ਦਿੱਤੀ ਜਾਂਦੀ ਆ ਸੋ ਅਸੀਂ ਫੇਰੇ ਕਹਿੰਨੇ ਆ ਸਾਡੀ ਕਈ ਹੋਈ ਗੱਲ ਨੂੰ ਰਾਜਨੀਤੀ ਕਿ ਰੰਗ ਦਿੱਤੀ ਜਾਂਦੀ ਆ ਜਿਹੜੀ ਕਿ ਦੇਣ ਦੀ ਲੋੜ ਨਹੀਂ ਸੋਹਿਨਦਾ ਨਾਲ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਜਿਹੜਾ ਸ਼ਹਾਦਤ ਦੀ ਸ਼ਹੀਦੀ ਆ ਉਸ ਨੂੰ ਵੱਡੇ ਪੱਦਰ ਨੇ ਬਣਾਈਏ ਅਸੀਂ